ਮੈਜੀ ਹਲਕਾ ਵਸੀਆਂ ਨੂੰ ਡੈਡੀਕੇਟ ਕਰਦਾ ਜੀ ਇਹਨਾਂ ਨੇ ਮਿਹਨਤ ਜਿਹੜੇ ਮੁੰਡੇ ਆ ਦੇਖੋ ਕੱਲਾ ਬੰਦਾ ਕੁਝ ਨਹੀਂ ਕਰ ਸਕਦਾ ਕਿਸੇ ਵੀ ਕੰਮ ਦੇ ਵਿੱਚ ਹੈਨਾ ਇਹ ਤਾਂ ਇਹਨਾਂ ਨੇ ਮੁੰਡਿਆਂ ਨੇ ਮਿਹਨਤ ਕੀਤੀ ਹੈ ਤੇ ਜਿਨ੍ਹਾਂ ਨੇ ਵੋਟਾਂ ਪਾਈਆਂ ਇਹ ਤਾਂ ਸਾਰੇ ਉਹਨਾਂ ਦਾ ਸਾਰਿਆਂ ਦਾ ਯੋਗਦਾਨ ਹੈ ਜੀ ਇਹਦੇ ਵਿੱਚ ਤੁਸੀਂ ਨਾਮੀਨੇਸ਼ਨ ਪੇਪਰ ਫਾਈਲ ਕੀਤਾ ਸੀ ਤੁਸੀਂ ਆਪ ਦੱਸਿਆ ਜੀ ਕਿ ਮੈਨੂੰ ਉਮੀਦ ਨਹੀਂ ਸੀ ਕਿ ਮੈਨੂੰ ਇੰਨਾ ਲੋਕਾਂ ਦਾ ਸਮਰਥਨ ਮਿਲੇਗਾ ਪਰ ਅੱਜ ਲੋਕਾਂ ਦਾ ਭਰਪੂਰ ਪਿਆਰ ਤੁਹਾਨੂੰ ਮਿਲਿਆ ਨਹੀਂ ਜੀ ਮੈਨੂੰ ਪਹਿਲਾਂ ਹੀ ਨਹੀਂ ਸੀ ਉਹ ਤਾਂ ਤੁਸੀਂ ਨਹੀਂ ਨਾ ਸੀ ਫੀਲ ਕਰਦੇ ਬਾਹਰ ਦੇ ਬੰਦੇ ਮੈਂ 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 ਪਿੰਡਾਂ 'ਚ ਫਿਰਦਾ ਸੀ ਮੈਂ ਫੀਲ ਕਰਦਾ ਸੀ ਤੁਸੀਂ ਤੁਹਾਡੇ ਵਰਗੇ ਲੋਕੀ ਤਾਂ ਆਪਣੇ ਕੰਮ ਛੱਡ ਛੱਡ ਖੇਤਾਂ 'ਚ ਆਉਂਦੇ ਸੀ ਤੁਸੀਂ ਜਿਹੜੀ ਚੀਜ਼ ਮੈਂ ਵੇਖਦਾ ਸੀ ਉਹ ਤੁਸੀਂ ਨਹੀਂ ਸੀ ਵੇਖਦਾ ਬਲੇ ਸੋਹਣਿਆ ਜੋ ਜਿੱਤਾ ਹਾਸਿਲ ਕਰਕੇ ਸੰਸਦੇ ਜਾਊਗਾ ਕਿਹੜੇ ਕਿਹੜੇ ਮੁੱਦਿਆਂ ਦੇ ਤੁਹਾਡੇ ਦਿਮਾਗ 'ਚ ਚੱਲ ਰਹੇ ਨੇ ਕਿ ਜਿਹੜੇ ਗੱਲ ਅਸੀਂ ਪੁੱਛਦੇ ਜਾਵਾਂਗੇ ਮੈਂ ਪਹਿਲਾਂ ਤਾਂ ਇਹ ਜਿਹੜੇ ਆਪਣੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਦਾ ਹੈ ਇਸ ਤੇ ਕਾਨੂੰਨ ਦੀ ਗੱਲ ਕਰਾਂਗੇ ਦੋਸ਼ੀਆਂ ਨੂੰ ਸਜ਼ਾ ਦਿਵਾਉਣ ਦੀ ਗੱਲ ਕਰਾਂਗੇ ਹੈ ਨਾ ਤੇ ਕਿਉਂਕਿ ਉਹਨੇ ਜਿਹੜਾ ਇੱਕ ਵਿੱਚ ਹੈ ਉਹਨੇ ਦੇਤੀ ਗਵਾਹੀ ਵੀ ਫਲਾਣੇ ਫਲਾਣੇ ਬੰਦੇ ਜ਼ਿੰਮੇਵਾਰ ਹੈ ਗੱਲ ਕਰਾਂਗੇ ਵੀ ਸਜ਼ਾ ਮਿਲਣੀ ਚਾਹੀਦੀ ਹੈ ਜੀ ਜੋ ਵੀ ਜ਼ਿੰਮੇਵਾਰ ਹੈ ਇਸ ਵਾਸਤੇ ਨਸ਼ਿਆਂ ਬਾਰੇ ਕੀ ਕਹੋਗੇ ਮਸਿਆਂ ਬਾਰੇ ਤਾਂ ਜੀ ਕਹੂੰਗੇ ਦੀ ਨਸ਼ਿਆਂ ਤੇ ਤਾਂ ਕੁਝ ਨਾ ਕੁਝ ਕਰਾਂਗੇ ਸਰਕਾਰ ਪੈਸੋ ਕੱਲੂ ਕਰਾ ਦੇਣੇ ਚੱਲਦੇ ਹੋ ਜਿਸ ਤਰ੍ਹਾਂ ਪਾਈਆਰ ਸਿੰਘ ਨੇ ਵੀ ਕਿਹਾ ਕਿ ਕੋਈ ਜਸ਼ਨ ਨਹੀਂ ਮਨਾਇਆ ਜਾਏਗਾ ਨਹੀਂ ਮਨਾਇਆ ਜਾਏਗਾ ਜੀ ਅਸੀਂ ਤਾਂ ਕਹਿਤਾ ਜੀ 7 ਤਰੀਕ ਤੱਕ ਕਿਸੇ ਨਵੇਂ ਮੂੰਹ ਮਿੱਠਾ ਨਹੀਂ ਕਰਨਾ ਕੋਈ ਢੋਲੀ ਵਜਾਉਣਾ ਕੋਈ ਪਟਾਕੇ ਨਹੀਂ ਵਜਾਉਣੇ ਮੇਰੀ ਹੱਥ ਬੰਨ ਕੇ ਮੇਰੇ ਵਰਕਰਾਂ ਨੂੰ ਮੇਰੇ ਉਪਰਾਨੂ ਮੇਰੇ ਹਲਕੇ ਦੇ ਵਾਸੀਆਂ ਨੂੰ ਅਪੀਲ ਹੈ ਅਸੀਂ ਕੱਲ ਨੂੰ ਦਰਬਾਰ ਸਾਹਿਬ ਜਾਵਾਂਗੇ 8 ਤਰੀਕ ਨੂੰ ਅਰਦਾਸ ਵਿੱਚ ਸ਼ਾਮਲ ਹੋਵਾਂਗੇ 6 ਤਰੀਕ ਨੂੰ ਸੌਰੀ ਫਿਰ ਉਸ ਤੋਂ ਬਾਅਦ 7-8 ਨੂੰ ਦੇਖਾਂਗੇ ਅੱਗੇ ਚੱਲ ਕੇ ਐਨਡੀਆਈ ਐਨਡੀਆ ਇੰਡੀਆ ਗੈਟ ਰਿਜ਼ੋਰਟ ਕਿਸ ਦੇ ਚੱਲ ਚੁੱਕੇ ਨਹੀਂ ਜੀ ਹਾਲੇ ਕੁਝ ਨਹੀਂ ਹੈ ਜੀ ਮੈਂ ਵੀ ਕਹਾਂ ਮੇਰੇ ਜਿਨ੍ਹਾਂ ਨੇ ਮੇਰੇ ਲਈ ਮਿਹਨਤ ਕੀਤੀ ਹੈ ਮੈਂ ਉਹਨਾਂ ਸਾਰਿਆਂ ਦੀ ਸਲਾਹ ਲਵਾਂਗਾ ਜਿੱਥੇ ਉਹ ਕਹਿਣਗੇ ਮੈਂ ਉੱਥੇ ਜਾਵਾਂਗਾ